ਪੰਜਾਬ ਦਾ ਬੇੜਾ ਕਿਉਂ ਗਰਕ ਹੋਇਆ? ਤੇ ਕੀਤਾ ਵੀ ਕਿਸੇ ਹੋਰ ਨੇ ਥੋੜਾ ਵਾ, ਆਪਾਂ ਹੀ ਕੀਤਾ, ਆਪਦੇ ਪੈਰੀਂ ਕੁਹਾੜੇ ਮਾਰੇ। ਹੁਣ ਉਹ ਵਿਚਾਰੇ ਗਾਉਂਦੇ ਮੁੰਡਾ ਸਰਦਾਰਾਂ ਦਾ, ਤੇ ਸਰਦਾਰਾਂ ਨੂੰ ਨਜ਼ਰ ਕਿਹਦੀ ਲੱਗੀ? ਇੱਕ ਗੋਰੇ ਨੇ ਉਹ ਕਹਾਣੀ ਲਿਖੀ, ਕਹਿੰਦਾ ਦੁਨੀਆ ਦਾ ਸਭ ਤੋਂ ਖੂਬਸੂਰਤ ਧਰਤੀ ਦਾ ਟੁਕੜਾ ਕਿਹੜਾ ਸੀ? ਬੋਲੋ। ਹਾਂ ਸੰਗੋ ਨਾ, ਪੰਜਾਬ ਪੂਰੀ ਸ੍ਰਿਸ਼ਟੀ ਦਾ ਸਭ ਤੋਂ ਸੋਹਣਾ ਟੁਕੜਾ ਸੀ। ਹਾਂ, ਤੁਸੀਂ ਵੀ ਨਾਲ ਧਿਆਨ ਰੱਖਿਓ। ਪੰਜਾਬ ਕਿਉਂ? ਕਿਉਂਕਿ ਜਦੋਂ ਖੁਦ ਆਪ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਰੱਬ ਜੀ ਇਸ ਧਰਤੀ ਤੇ ਆਏ ਤੇ ਉਹਨਾਂ ਨੇ ਅਮਰੀਕਾ ਨਹੀਂ ਚੁਣਿਆ, ਨਾ ਕੈਨੇਡਾ ਚੁਣਿਆ, ਨਾ ਇੰਗਲੈਂਡ ਚੁਣਿਆ। ਮੈਂ ਰਾਤੀ ਵੀ ਬੂ ਨਗਰ ਆਪਣੇ ਲਾਗੇ ਉੱਥੇ ਸੀ, ਮੈਂ ਉੱਥੇ ਵੀ ਇਹੋ ਹੀ ਵਿਸ਼ਾ ਰੱਖਿਆ ਤੇ ਮਾਫੀ ਵੀ ਮੰਗੀ ਵੀ ਗੁੱਸਾ ਨਾ ਕਰ ਦਿਓ। ਬੋਲੋ ਵਾਹਿਗੁਰੂ। ਅੱਜ ਸੌ ਖੰਡ ਪਾਠ ਹੁੰਦਿਆਂ ਮਹਾਂਪੁਰਖ ਬੈਠੇ ਐ, ਸੌ ਦੇ ਵਿੱਚੋਂ ਸੱਤਰ ਖੰਡ ਪਾਠਾਂ ਦੀ ਅਰਦਾਸ ਇਹ ਹੁੰਦੀ ਹੈ ਕਿ ਬਾਬਾ ਜੀ ਸਾਰਾ ਪਰਿਵਾਰ ਦਾ ਬਣ ਜੇ ਤੇ ਮੈਂ ਪੱਕਾ ਹੀ। ਹੁਣ ਕਹੋ ਕਿਹੜਾ ਬਾਬਾ ਸੱਦ ਲਿਆ ਨਾ ਵੀ ਸਾਡਾ ਤੇ ਸੂਤ ਨਹੀਂ ਆਉਣਾ, ਆਖੋ ਸਤਨਾਮ। ਕੋਈ ਅਸੀਂ ਵੀ ਜਾਣਾ, ਬਾਹਰ ਜਾਂਦੇ ਆ, ਜਾਇਆ ਕਰੋ, ਘੁੰਮ ਫਿਰ ਕੇ ਪੈਸੇ ਲੈ ਕੇ ਇੱਥੇ ਆ ਜਾਇਆ ਕਰੋ। ਤੁਸੀਂ ਤੇ ਸਾਰਾ ਟੱਬਰ ਹੀ ਮਗਰੋਂ ਬੇਬੇ ਨੂੰ ਵੀ ਲੈ ਗਏ ਜੇ ਤੇ ਕਹੀ ਜਾਂਦੇ ਰਾਜ ਕਰੇਗਾ। ਇੱਥੇ ਤੇ ਭਈਏ ਸਾਰੇ ਪਾਸੇ ਹੋ ਗਏ ਤੇ ਰਾਜ ਕਿਹਨੇ ਕਰਨਾ? ਇੱਕ ਪਿੰਡ ਦੇ ਵਿੱਚ ਸੌ ਘਰ ਆ, ਵਿੱਚੋਂ ਪੱਚੀ ਘਰਾਂ 'ਚ ਰਸ਼ੋਂ ਤੇ ਪਝੱਤਰ ਘਰ ਵਿਹਲੇ ਆ। ਮੈਂ ਅੱਗੇ ਤੁਰਾਂ। ਸਭ ਤੋਂ ਸੋਹਣੀ ਤੇ ਖੂਬਸੂਰਤ ਧਰਤੀ ਦਾ ਟੁਕੜਾ ਸੀ ਪੰਜਾਬ, ਜਿਸ ਧਰਤੀ ਤੇ ਨੌ ਨਾਥ, ਬਵੰਜਾ ਵੀਰ, ਚੁਰਾਸੀ ਸਿੱਧ ਤੇ ਦਸ ਗੁਰੂ ਸਾਹਿਬਾਨ। ਗੱਜ ਕੇ ਕਹਿ ਦਿਓ ਸਤਨਾਮ। ਬਾਬੇ ਨਾਨਕ ਜਿੰਨਾ ਸਫ਼ਰ ਕਿਸੇ ਨੇ ਤੈਅ ਨਹੀਂ ਕੀਤਾ। ਆਮ ਕਥਾਵਾਚਕ ਇਹੀ ਕਹਿੰਦੇ ਅੜਤਾਲੀ ਹਜ਼ਾਰ ਕਿਲੋਮੀਟਰ ਪੈਂਡਾ ਤੈਅ ਕੀਤਾ ਬਾਬੇ। ਬਾਬੇ ਚਾਰੇ ਬਾਬੇ ਤਾਰੇ ਚਾਰ ਚੱਕ ਨੌ ਪ੍ਰਿਥਵੀ, ਪੂਰੇ ਵਰਲਡ ਦੀ ਬ੍ਰਹਿਮੰਡਾਂ ਪਤਾਲਾਂ ਦੀ ਬਾਬੇ ਨੇ ਯਾਤਰਾ ਕੀਤੀ, ਪਰ ਬਾਬੇ ਨੇ ਅਰਦਾਸ ਨਹੀਂ ਕੀਤੀ ਵੀ ਮੈਂ ਉੱਥੇ ਪੱਕਾ ਹੋ ਜਾ। ਜੇ ਕੀਤੀ ਤੇ ਦਿਖਾ ਦਿਓ। ਗਿਆ ਜ਼ਰੂਰ ਸੀ ਬਾਬਾ, ਸਾਧੂ ਆਂਦੇ ਨਾਮ ਜਪਾਂਦੇ ਬੇੜੇ ਤਾਰ ਜਾਂਦੇ ਨੇ, ਪਰ ਬਾਬੇ ਨਾਨਕ ਨੇ ਆਹ ਧਰਤੀ ਨੂੰ ਚੁਣਿਆ ਜਿੱਥੇ ਬੈਠੇ ਆਪਾਂ। ਮੈਂ ਵੀ ਇੱਕ ਦਿਨ ਚਲੇ ਜਾਣਾ, ਤੁਸੀਂ ਵੀ, ਪਰ ਇੱਕ ਚੀਜ਼ ਹਮੇਸ਼ਾ ਸੋਚਣ ਤੇ ਮਜਬੂਰ ਕਰਦੀ, ਅੱਜ ਪੱਚੀ ਲੱਖ ਗੋਰਾ ਅੰਮ੍ਰਿਤਧਾਰੀ, ਆਖੋ ਵਾਹਿਗੁਰੂ। ਇੱਕ ਸੌ ਛਿਹੱਤਰ ਦੇਸ਼ਾਂ 'ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਪਿਆ, ਗੱਜ ਕੇ ਕਹਿ ਦਿਓ ਸਤਨਾਮ। ਪਰ ਧਰਤੀ ਸਭ ਤੋਂ ਪਿਆਰੀ ਕਿਹੜੀ ਸੀ? ਪੰਜਾਬ ਵਸਦਾ ਗੁਰਾਂ ਦੇ।
ਤੇ ਅੱਜ ਜੇ ਕਿਤੇ ਆ ਮਹਾਂਪੁਰਖ ਇੰਨਾ ਕੁ ਯਤਨ ਨਾ ਕਰਨ, ਕਿਉਂਕਿ ਸਮਾਗਮ ਰੱਖਦੇ ਰਹਿੰਦੇ ਆ, ਤੇ ਮੈਂ ਉਸ ਮਹਾਂਪੁਰਖ ਦਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਏ ਜਿਨੇ ਸਭ ਤੋਂ ਪਹਿਲਾ ਸਮਾਗਮ ਗੁਰੂ ਅਮਰਦਾਸ ਜੀ ਨੂੰ ਕਹਿ ਕੇ ਰਖਾਇਆ ਸੀ। ਉਹ ਗੋਰਾ ਕਹਿੰਦਾ ਏ, ਕਹਿੰਦਾ ਏ ਵੀ ਬੜਾ ਸੋਹਣਾ ਟੁਕੜਾ ਸੀ ਪੂਰੇ ਵਰਲਡ ਦੇ ਵਿੱਚੋਂ ਪੰਜਾਬ। ਇੱਕ ਸ਼ੈਤਾਨ ਆ ਤੇ ਇੱਕ ਭਗਵਾਨ ਆ, ਦੋਵਾਂ ਦਾ ਜੋੜਾ ਜੇ, ਆਖੋ ਸਤਨਾਮ। ਕਹਿੰਦੇ ਸ਼ੈਤਾਨ ਆਪਣੇ ਤਕੀਏ ਤੇ ਬੈਠਾ ਹੈ ਤੇ ਜਦੋਂ ਉਹਨੇ ਧਰਤੀ ਵੱਲ ਨਿਗਾਹ ਮਾਰੀ ਨਾ, ਉਹਨੇ ਕਿਹਾ ਪੂਰੇ ਵਰਲਡ ਦੇ ਵਿੱਚੋਂ ਸਭ ਤੋਂ ਸੋਹਣਾ ਟੁਕੜਾ ਕਿਹੜਾ ਧਰਤੀ ਦਾ, ਤੇ ਉਹਦੀ ਨਿਗਾਹ ਪਈ ਪੰਜਾਬ ਸਿੰਘ ਤੇ। ਤੇ ਪੰਜਾਬ ਸਿੰਘ ਦੀ ਘਰ ਵਾਲੀ ਦਾ ਨਾਂ ਸੀ ਦਇਆ ਕੌਰ। ਕਹਾਣੀ ਸਮਝ ਲਿਓ ਹੁਣ, ਇਹ ਬੋਲਿਓ ਵੀ ਨਾਲ। ਪੰਜਾਬ ਸਿੰਘ ਦੀ ਘਰ ਵਾਲੀ ਦਾ ਨਾਂ, ਕਿਉਂਕਿ ਪੰਜਾਬੀਆਂ ਤੋਂ ਬਿਨਾਂ ਦਇਆ ਨਹੀਂ ਕਿਸੇ 'ਚ ਹੈਗੀ। ਤੇ ਸਭ ਤੋਂ ਪਹਿਲਾਂ ਵਿਸਾਖੀ ਆ ਰਹੀ, ਪਹਿਲੇ ਪਿਆਰੇ ਦਾ ਨਾਂ ਕੀ ਸੀ? ਉਹ ਵੀ ਭਾਈ ਪਾਰੋ ਦੀ ਕੁਲ ਚੋਂ ਹੋਇਆ। ਮੈਂ ਅੱਗੇ ਯਤਨ ਕਰਨਾ ਇਤਿਹਾਸ ਤੋਰਨ ਦਾ। ਤੇ ਦਇਆ ਕੌਰ ਤੇ ਪੰਜਾਬ ਸਿੰਘ ਇਕੱਠੇ ਰਹਿ ਰਹੇ। ਤੇ ਸ਼ੈਤਾਨ ਨੇ ਵੇਖਿਆ, ਕਹਿੰਦੇ ਵੀ ਸਾਰੀ ਦੁਨੀਆ ਨਾਲੋਂ ਸੋਹਣਾ ਏ ਪੰਜਾਬ ਸਿੰਘ ਦਾ ਘਰ। ਬੋਲੋ ਵਾਹਿਗੁਰੂ। ਤੇ ਸ਼ੈਤਾਨ ਨਿੱਕਾ ਕਹਿੰਦਾ ਵੀ ਕਿਵੇਂ? ਕਹਿੰਦਾ ਵੀ ਕਿਤੇ ਬਿੱਲੀਆਂ ਖਾਈ ਜਾਂਦੇ ਲੋਕੀ, ਕਿਤੇ ਚੂਹੇ ਖਾਈ ਜਾਂਦੇ ਹੈਂ, ਕਿਤੇ ਕੁੱਤੇ ਖਾਈ ਜਾਂਦੇ ਆ, ਕਿਤੇ ਕੋਈ ਰੇਪ ਹੁੰਦਾ, ਕਿਤੇ ਕੁਝ ਗੰਦ ਮੰਦ। ਸਭ ਤੋਂ ਸੋਹਣਾ ਟੁਕੜਾ ਏ ਪੰਜਾਬ ਸਿੰਘ, ਜਿਹਦੇ ਘਰ ਦੇ ਵਿੱਚ ਕੀਰਤਨ ਹੁੰਦਿਆ, ਕਥਾ ਹੋਣ ਦੀ, ਸ਼ਹੀਦ ਸਿੰਘ ਬੈਠੇ, ਉਦਾਸੀ ਮਹਾਤਮਾ ਬੈਠੇ, ਨਿਰਮਲੇ ਬੈਠੇ ਆ। ਇੱਥੇ ਮਹਿਕ ਬੜੀ ਆਉਂਦੀ ਹੈ ਤੇ ਮੈਂ ਚਾਹਣਾ ਏ ਇਸ ਘਰ ਨੂੰ ਬਰਬਾਦ ਨਾ ਕਰ ਦਈਏ। ਤੇ ਨਿੱਕੇ ਸ਼ੈਤਾਨ ਨੇ ਆਖਿਆ ਵੀ ਹੋ ਜਾਊਗਾ। ਕਹਿੰਦਾ ਯਤਨ ਤੇ ਕਰੀਏ, ਨਹੀਂ ਤੇ ਵਸਦਾ ਤੇ ਹੈਗਾ ਹੀ ਆ ਗੁਰਾਂ ਦੇ ਨਾਂ ਤੇ। ਉਹਨੇ ਆਖਿਆ ਫਿਰ ਫੇਰ ਬੋਲਿਓ ਤੁਸੀਂ। ਕਹਿੰਦਾ ਪੰਜਾਬ ਵਸਦਾ। ਕਹਿੰਦਾ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ ਨਾ, ਇਹ ਗੁਰਾਂ ਵਾਲਾ ਸ਼ਬਦ ਇਹਦੇ ਬਾਰੇ ਸੋਚੀਏ ਕੁਛ। ਜਿੰਨਾ ਚਿਰ ਗੁਰੂ ਆ ਤੇ ਭਗਤ ਆ, ਮਹਾਂਪੁਰਖ ਬੈਠੇ ਨੇ, ਵਸਦਾ ਰਹਿਣਾ ਏ। ਇਹਨੂੰ ਉਜਾੜਨਾ ਏ ਤੇ ਇਸ ਘਰ ਚੋਂ ਗੁਰੂ ਸ਼ਬਦ ਨੂੰ ਕੱਢਣਾ ਪੈਣਾ। ਹੁਣ ਭੱਜਿਓ ਨਾ, ਸੁਣ ਲਿਓ, ਆਖੋ ਸਤਨਾਮ। ਇਹ ਕਹਾਣੀ ਇਦਾਂ ਦੀ ਵਿੰਗੀ ਟੇਢੀ ਜੀ ਆ, ਪਰ ਹੈ ਬੜੀ ਨਜ਼ਾਰੇਦਾਰ। ਪੰਜਾਬ ਸਿੰਘ ਤੇ ਦਇਆ ਕੌਰ, ਉਹਦਾ ਘਰ ਬੜਾ ਖੁਸ਼ੀਆਂ ਨਾਲ ਭਰਿਆ ਸੀ। ਪੰਜਾਬ ਸਿੰਘ ਤੜਕੇ ਉੱਠਦਾ ਸੀ ਤੇ ਪੱਚੀ ਬਾਣੀਆਂ ਦਾ ਨਿਤਨੇਮ ਕਰਦਾ ਹੈ, ਤੇ ਦਇਆ ਕੌਰ ਉੱਠਦੀ ਸੀ ਤੇ ਉਹ ਪੰਜ ਬਾਣੀਆਂ ਦਾ। ਪੰਜਾਬ ਸਿੰਘ ਹਲ ਜੋੜਦਾ ਸੀ ਤੇ ਗੁਰਦੁਆਰੇ ਮੱਥਾ ਟੇਕ ਕੇ, ਤੇ ਦਇਆ ਕੌਰ ਮੱਥਾ ਟੇਕ ਕੇ ਆਪਣੀਆਂ ਮੱਝਾਂ ਗਾਵਾਂ ਦਾ ਦੁੱਧ ਰਿੜਕਦੀ ਸੀ। ਲਓ ਜੀ, ਸ਼ੈਤਾਨ ਧਰਤੀ ਤੇ ਉਤਰਿਆ ਤੇ ਇਹਨਾਂ ਦੇ ਘਰੇ ਆ ਗਿਆ।
ਘਰੇ ਆਇਆ ਤੇ ਦਇਆ ਕੌਰ ਆਟਾ ਗੁੰਨ ਰਹੀ ਹੈ ਤੇ ਆ ਕੇ ਕਹਿੰਦਾ, ਮਾਂ, ਇੱਕ ਤੇ ਸਾਡੇ ਪੰਜਾਬ ਨੂੰ ਇਹ ਬੜੀ ਭੈੜ ਹੈ, ਇਹ ਜਣੇ ਖਣੇ ਨੂੰ ਮੋਢਿਆਂ ਤੇ ਚੱਕ ਦਿੰਦੇ, ਆਖੋ ਸਤਨਾਮ। ਵੇਂਦੇ ਵੀ ਨਹੀਂ ਵੀ ਇਹਦਾ ਪਿਛੋਕੜ ਕੀ ਹੈ, ਕਿੱਥੋਂ ਆਇਆ, ਕਿਉਂਕਿ ਇਸ ਇਹਨੂੰ ਦਇਆ ਮਿਲ ਗਈ ਨਾ। ਪਾਣੀ ਦੀ ਘੋਟਾ ਦਿੱਲੀ ਨੂੰ ਜਾਈਏ, ਪਾਣੀ ਵੀ ਮੁੱਲ ਦਿੰਦੇ ਅਗਲੇ, ਆਖੋ ਸਤਨਾਮ। ਇਹ ਪੰਜਾਬ ਇਦਾਂ ਦਾ ਬਦਾਮਾਂ ਦੀਆਂ ਬੋਰੀਆਂ ਲੋਕਾਂ ਨੂੰ ਵੰਡ ਦਿੰਦਾ ਖਾਣ ਨੂੰ, ਕਿਉਂਕਿ ਇਹਦੀ ਘਰ ਵਾਲੀ ਦਾ ਨਾਮ ਆ ਦਇਆ, ਹਨਾ। ਧਿਆਨ ਰੱਖਿਓ ਵਿਸ਼ੇ ਦਾ। ਆ ਕੇ ਕਹਿੰਦਾ, ਬੀਬੀ ਮੇਰਾ ਮਾਂ ਪਿਓ ਮਰ ਗਿਆ, ਮੇਰਾ ਇਸ ਦੁਨੀਆ ਤੇ ਕੋਈ ਨਹੀਂ ਆ, ਤੇ ਤੁਸੀਂ ਮੈਨੂੰ ਆਪਣੇ ਘਰ ਰੱਖ ਲਓਗੇ? ਦਇਆ ਨੂੰ ਦਇਆ ਹੀ ਹੋਣੀ ਸੀ। ਕਹਿੰਦੀ, ਪੁੱਤ ਸਾਡਾ ਵੀ ਕੋਈ ਨਹੀਂ, ਇੱਥੇ ਜਿਹੜਾ ਆਵੇ ਸੋ ਛਕੇ ਤੇ ਰਾਜੀ ਜਾਵੇ, ਤੇ ਆ ਮੇਰਾ ਪੁੱਤ। ਇੰਨੇ ਚਿਰ ਨੂੰ ਪੰਜਾਬ ਸਿੰਘ ਵੀ ਘਰੇ ਆ ਗਿਆ। ਕਹਿੰਦਾ, ਇਹ ਇਹ ਕੌਣ ਆ? ਕਹਿੰਦੀ, ਜੀ ਇਹ ਵਿਚਾਰਾ ਬੇਸਹਾਰਾ ਏ। ਕਿਸੇ ਟਾਈਮ ਜਿਹੜੇ ਕਲਾਕਾਰ ਸੀ ਨਾ ਨੱਚਣ ਟੱਪਣ ਵਾਲੇ, ਇਹ ਬੇਸਹਾਰੇ ਸੀ, ਇਹ ਲੋਕਾਂ ਦੇ ਘਰ ਮੰਗਦੇ ਸੀ, ਤੇ ਅੱਜ ਸਾਡੇ ਸਿਰ ਤੇ ਬੈਠੇ ਹੀ। ਤੇ ਜਿਹੜੇ ਰਾਗੀ ਢਾਡੀ ਸੀ, ਜਿਹੜੇ ਗੁਰੂ ਮਹਾਰਾਜ ਦੇ ਮਹਾਂਪੁਰਖ ਸੀ, ਉਹ ਵੀਹ ਕਿਲੋਮੀਟਰ ਤੋਂ ਲੋਕੀ ਫੁੱਲਾਂ ਦੀ ਟੋਕਰੀ ਲਿਆਉਂਦੇ, ਅੱਜ ਗਾਲਾਂ ਕੱਢਦੇ ਸਾਨੂੰ, ਆਖੋ ਸਤਨਾਮ। ਇਹ ਰਿਜ਼ਲਟ ਸਮਝ ਲਿਓ ਕਿੱਧਰ ਨੂੰ ਲਿਜਾਣਾ ਮੈਂ। ਉਹ ਕਹਿੰਦਾ ਵੀ ਕਾਕਾ ਕਿੱਥੋਂ ਆਇਆ ਤੂੰ? ਕਹਿੰਦਾ ਜੀ ਜਿਹਦਾ ਕੋਈ ਹੈ ਨਹੀਂ ਉਹਨੇ ਕਿੱਥੋਂ ਆਉਣਾ। ਤੇ ਦਇਆ ਪੈ ਗਈ ਪੰਜਾਬ ਸਿੰਘ ਨੂੰ। ਕਹਿੰਦੀ ਚੁੱਪ ਕਰ, ਤੂੰ ਕਾਹਤੋਂ ਪੁੱਛਦਾ ਨਿਆਣਾ, ਉਹਨੂੰ ਰੋਟੀ ਤੇ ਖਾ ਲੈਣ ਦੇ, ਗਾਲੀ ਪਈ ਜਾਨਾ। ਉਹਨੇ ਰੋਟੀ ਖਵਾਈ ਤੇ ਪ੍ਰੇਮ ਬਣ ਗਿਆ ਚੋਖਾ। ਕਹਿੰਦੇ ਇਸ ਸ਼ੈਤਾਨ ਨੇ ਕੀ ਕੀਤਾ, ਜਦੋਂ ਚਾਰ ਪੰਜ ਮਹੀਨੇ ਰਿਹਾ ਨਾ, ਇੱਕ ਦਿਨ ਉਹਨੇ ਫਿਰ ਛੇੜਖਾਨੀ ਕੀਤੀ। ਦਇਆ ਕੌਰ ਨੇ ਪ੍ਰਸ਼ਾਦਾ ਦਿੱਤਾ ਤੇ ਪੰਜਾਬ ਸਿੰਘ ਹਲ ਵਾਹੁੰਦਾ ਸੀ ਤੇ ਉਹਨੇ ਜਾਣ ਬੁੱਝ ਕੇ ਉਹ ਪ੍ਰਸ਼ਾਦਾ ਜਿਹੜਾ ਕੱਢ ਕੇ ਸੁੱਟਤਾ ਵੀ ਇਹਨਾਂ ਦੋਵਾਂ ਨੂੰ ਲੜਾਉਣਾ ਮੈਂ। ਕਲੇ ਜਿੱਥੇ ਵੱਸਦੀ ਹੈ ਬਰਕਤ ਉੱਥੋਂ। ਮੈਂ ਭਾਵੇਂ ਬੱਚਾ ਹੀ ਆ, ਮੈਨੂੰ ਇੰਨੀ ਬੁੱਧੀ ਨਹੀਂ, ਪਰ ਜਦੋਂ ਸਟੇਜ ਸੈਕਟਰੀ ਸਾਹਿਬ ਤੋਂ ਪਹਿਲਾਂ ਵੀਰ ਜੀ ਕਰ ਰਹੇ ਸੀ ਨਾ ਲੈਕਚਰ, ਤੇ ਉਹਨਾਂ ਇੱਕ ਸ਼ਬਦ ਵਰਤਿਆ ਸੀ ਵੀ ਅੱਜ ਅਕਾਲ ਤਖਤ ਤੋਂ ਪੰਜਾਬ ਇਕੱਠਾ ਹੋ ਕੇ ਤੁਰ ਪਏ, ਦਿੱਲੀ ਦੀਆਂ ਬਾਜ਼ੀਆਂ ਲਵਾ ਦੂ। ਤੁਸੀਂ ਸੁਣਿਆ ਨਾ? ਬਸ ਇੱਥੇ ਕੀ ਘੁੰਡੀ ਆ, ਕਿਉਂਕਿ ਜਿਹੜਾ ਇਕੱਠਾ ਹੋ ਕੇ ਤੁਰੂ ਉਹ ਇਕੱਠਾ ਹੋਣਾ ਨਹੀਂ। ਇੱਕ ਬੰਦਾ ਕਹਿੰਦੇ ਅੰਮ੍ਰਿਤਪਾਲ ਆ ਜੇ ਤੇ ਪੰਜ ਬੰਦੇ ਕਹਿੰਦੇ ਨਹੀਂ ਆਉਣਾ ਚਾਹੀਦਾ, ਕਿੱਦਾਂ ਲੈ ਆਉਂਗੇ ਤੁਸੀਂ? ਰੋਇਆ ਰੁੱਖ ਕੁਹਾੜੇ 'ਚ ਵੇਖ ਦਸਤਾ, ਟੱਕ ਜੜਾਂ ਤੇ ਲਾਇਆ ਤੇ ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ, ਲਾਂਬੂ ਚਿਖਾ ਨੂੰ ਲਾਇਆ ਤੇ ਆਪਣੇ ਨੇ ਬੁਲਬੁਲ ਰੋਪੀ ਮਾਲੀ ਹੱਥ ਵੇਖ ਸੂਈ ਛੇਕ ਫੁੱਲਾਂ 'ਚ ਪਾਇਆ ਤੇ ਮੁਰਦਾ ਰੋ ਪਿਆ ਦਗੇ ਦੀ ਵੇਖ ਦੁਨੀਆ। ਕਹਿੰਦਾ ਸੌ ਕਿੱਲਾ ਬਣਾ ਕੇ ਦਿੱਤਾ ਠੱਗੀਆਂ ਠੋਰੀਆਂ, ਅੱਜ ਪੁੱਤ ਤੂੰਈਓ ਅੱਗ 'ਚ ਰੱਖਤਾ, ਆਖੋ ਸਤਨਾਮ। ਇਹ ਦਸਤੂਰ ਆ।
ਇਹ ਬੜੀ ਔਖੀ ਗੇਮ ਬਣ ਗਈ ਆ ਮਿੱਤਰੋ, ਇਹ ਤੇ ਗੁਰੂ ਹੀ ਕੋਈ ਕਿਰਪਾ ਕਰੂ, ਗੁਰੂ ਸਾਹਿਬ, ਕਿਉਂਕਿ ਜਿੰਨਾ ਬੇੜੀਆਂ 'ਚ ਛੇਕ ਹੋ ਜਾਣ ਉਹਨਾਂ ਪਾਰ ਕੀ ਲਾਵਣਾ ਪਤਨਾਂ ਨੂੰ। ਉਮਰ ਬੱਕਰੇ ਦੀ ਭਲਾ ਰਹੀ ਕਿੰਨੀ, ਜਿਹੜਾ ਨਿੱਤ ਸੁਣਦਾ ਕੰਡੇ ਹੇੜੀਆਂ ਦੀ, ਉਹਨਾਂ ਪਾਰ ਕੀ ਲਾਵਣਾ ਪੱਤਨਾਂ ਨੂੰ। ਥੱਲੇ ਛੇਕ ਹੋ ਜਾਣ ਜਿੰਨਾ, ਉਹਨਾਂ ਕੋਲ ਨਹੀਂ ਪਾਰਸਾ ਰਾਜ ਰਹਿੰਦਾ, ਫੁੱਟ ਪੈ ਜੇ ਕੌਮਾਂ। ਅੱਜ ਸਾਡੇ 'ਚ ਫੁੱਟ ਆ, ਇੱਕ ਕਥਾਵਾਚਕ ਬੋਲ ਕੇ ਗਿਆ, ਦੂਜਾ ਉਹਦੀ ਨਿੰਦਿਆ ਕਰੀ ਜਾਂਦਾ। ਇੱਕ ਮਹਾਂਪੁਰਖ ਦੀ ਦੂਜੇ ਨਾਲ ਨਹੀਂ ਬਣਦੀ। ਆਖੋ ਸਤਨਾਮ। ਕਿੱਦਾਂ ਚਲਾਓਗੇ ਗੱਡੀ ਨੂੰ? ਔਖਾ ਹੀ ਆ ਨਾ ਕੰਮ। ਇਹ ਬੜੀ ਡੂੰਘੀ ਗੱਲ ਹੈ, ਮੈਂ ਅੱਗੇ ਤੋਰਾਂ। ਤੇ ਜਦੋਂ ਉਹਨੇ ਰੋਟੀ ਸੁੱਟੀ ਤੇ ਵੇਖਿਆ ਵੀ ਅੱਜ ਪੰਜਾਬ ਸੋਂ ਸਵੇਰ ਦਾ ਭੁੱਖਾ ਤੇ ਅੱਜ ਬੀਬੀ ਦੇ ਥੱਪੜ ਪਊ। ਜਦੋਂ ਪੰਜਾਬ ਸੋਂ ਘਰੇ ਆਇਆ, ਕਹਿੰਦਾ ਦਇਆ ਕੋਰੇ ਪ੍ਰਸ਼ਾਦਾ ਕਿੱਥੇ ਹੀ? ਕਹਿੰਦੀ ਸਰਦਾਰ ਜੀ ਭੇਜਿਆ ਸੀ, ਕਹਿੰਦੇ ਉਹ ਤੇ ਮਿਲਿਆ ਹੀ ਨਹੀਂ। ਕਹਿੰਦਾ ਚੱਲ ਕੋਈ ਗੱਲ ਨਹੀਂ, ਕੋਈ ਲੋੜਵੰਦ। ਅੱਗ ਲੱਗੀ ਸ਼ੈਤਾਨ ਨੂੰ, ਕਹਿੰਦਾ ਵੀ ਇਹ ਤੇ ਲੜਾਉਣੇ ਸੀ ਮੈਂ, ਇਹ ਫੇਰ ਹੱਸਦੇ ਆ। ਫਿਰ ਉਹਨੇ ਵੱਡੇ ਸ਼ੈਤਾਨ ਨੂੰ ਫੋਨ ਕੀਤਾ ਵੀ ਇਹ ਤੇ ਕੋਈ ਚੱਕਰ ਚੱਲਣ ਨਹੀਂ ਦਿਆ, ਵੀ ਮੇਰੀ ਕੋਈ ਵਾਹ ਨਹੀਂ ਜਾਂਦੀ। ਕਹਿੰਦਾ ਕਾਹਲਾ ਨਾ ਪੈ, ਹੌਲੀ ਹੌਲੀ ਆਖੋ ਸਤਨਾਮ। ਇਹ ਜਿਹੜੇ ਪੰਜਾਬ ਦਾ ਅੱਜ ਤੁਸੀਂ ਨਕਸ਼ਾ ਵੇਖ ਰਹੇ ਨਾ, ਇਹ ਕੈਲੰਡਰ ਕੱਲ ਪੰਜ ਸੌ ਛਪੰਜਾ ਸ਼ੁਰੂ ਹੋਇਆ। ਪੰਜ ਸੌ ਛਪੰਜਾ ਸਾਲ ਉਮਰ ਆ ਸਾਡੀ ਸਾਰੀ, ਆਖੋ ਸਤਨਾਮ, ਬਾਬੇ ਨਾਨਕ ਦੇ ਸਿੱਖਾਂ ਦੀ। ਦੋ ਹਜ਼ਾਰ ਚੌਵੀ ਸਾਲ ਹੋ ਗਿਆ ਈਸਾਈ ਮੱਤ ਨੂੰ, ਯੂਰਪ ਕੰਟਰੀ ਜਿਹੜੀ ਗੋਰੇ, ਉਹਨਾਂ ਦਾ ਕੈਲੰਡਰ ਪੂਰੇ ਵਰਲਡ 'ਚ ਘੁੰਮ ਗਿਆ, ਕਿਉਂਕਿ ਉਹਨਾਂ ਨੇ ਅਕਲ ਨਾਲ ਰਾਜ ਕੀਤਾ, ਅਸੀਂ ਰਫਲ ਨਾਲ ਕਰਨਾ ਚਾਹਿਆ। ਆਖੋ ਸਤਨਾਮ। ਅਕਲ ਤੇ ਰਫਲ ਦੋਵਾਂ ਦਾ ਫਰਕ ਬੜਾ। ਰਫਲ ਵਾਲੇ ਬੰਦੇ ਜੇਲ੍ਹਾਂ 'ਚ ਬੈਠੇ ਲੰਘ ਨਾ ਚਾਲੀ ਸਾਲ ਨਹੀਂ ਨਾ ਛੁੱਟੇ। ਜਿਹੜੇ ਅਕਲ ਵਾਲੇ ਸੀ ਉਹ ਸਾਰੀ ਦੁਨੀਆ ਮਾਰ ਕੇ ਵੀ ਲੈਂਡ ਕਰੂਜ਼ਰ 'ਚ ਘੁੰਮਣ ਦਾ। ਆਖੋ ਸਤਨਾਮ। ਇਹ ਫਰਕ ਅਕਲ ਤੇ ਰਫਲ ਦਾ। ਸੋ ਇਸ ਕਰਕੇ ਸਾਧ ਸੰਗਤ ਜੀ, ਵੱਖਰਾ ਜਿਹਾ ਵਿਸ਼ਾ ਮੈਂ ਚੁਣ ਬੈਠਾ, ਮੈਂ ਵੀ ਇਹਨੂੰ ਤੋਰਨਾ ਚਾਹਣਾ ਅੱਗੇ, ਕਿਉਂਕਿ ਮਹਾਂਪੁਰਖਾਂ ਦੇ ਜੀਵਨ ਪਿਆਰੇ ਐ, ਤੇ ਹੁਣ ਮੈਂ ਛੇੜਿਆ ਤੇ ਕਿਸੇ ਬੰਨੇ ਲਾ ਦਾਂ। ਜਦੋਂ ਫਿਰ ਸ਼ੈਤਾਨ ਨੇ ਕਿਹਾ, ਕਹਿੰਦੇ ਵੀ ਇਸ ਘਰ 'ਚ ਨਿਤਨੇਮ ਆ ਤੇ ਬੰਦਗੀ ਆ, ਤੇ ਜਿੰਨਾ ਚਿਰ ਇਸ ਘਰ 'ਚ ਗੰਦਗੀ ਨਹੀਂ ਆਉਂਦੀ, ਬੰਦਗੀ, ਓਨਾ ਚਿਰ ਇਹਦਾ ਵਾਲ ਵਿੰਗਾ ਨਹੀਂ ਹੋਣਾ। ਫਿਰ ਉਹਨੇ ਕਿਹਾ ਵੀ ਇਸ ਘਰ ਚੋਂ ਬੰਦਗੀ ਕੱਢ ਕੇ ਤੇ ਗੰਦਗੀ ਕਿੱਦਾਂ ਪਾਵਾਂ? ਸ਼ੈਤਾਨ ਨੇ ਦਿਮਾਗ ਦਿੱਤਾ, ਕੁਦਰਤ ਨੂੰ ਨਾਲ ਰਲਾਇਆ, ਕੁਦਰਤ ਨੂੰ। ਬੋਲੋ ਵਾਹਿਗੁਰੂ। ਨਿੱਕੇ ਸ਼ੈਤਾਨ ਨੇ ਕਿਹਾ, ਕਹਿੰਦਾ ਬਾਪੂ ਐਤਕੀ ਆਪਾਂ ਨਾ ਜਿਹੜੇ ਨੀਵੇਂ ਖੱਤੇ ਆ ਨਾ, ਉਹ ਨਹੀਂ ਬੀਜਣੇ, ਉੱਚੇ ਬੀਜਾਂਗੇ। ਉਹ ਕਹਿੰਦਾ ਜਾ ਕੰਮ ਕਰ, ਤੂੰ ਕੱਲ ਦਾ ਜਵਾਕ ਆ, ਮੇਰੀ ਅੱਸੀ ਸਾਲ ਉਮਰ ਹੋ ਗਈ ਆ। ਤੇ ਘਰ ਦੀ ਦਇਆ ਕੌਰ ਬੋਲ ਪਈ, ਕਹਿੰਦੀ ਕੀ ਨਿਆਣਾ, ਫਿਰ ਸਕੇ ਪੁੱਤ ਸਕੇ ਹੀ ਹੁੰਦੇ ਨਾ, ਬਗਾਨੇ ਬੋਲਦੇ ਨਹੀਂ, ਬਗਾਨੇ ਹੁੰਦੇ, ਨਿਆਣੇ ਨੂੰ ਮਾਰਦੇ ਆਖੇ ਲੱਗ ਜੋ। ਉਹਨੇ ਕੀ ਕੀਤਾ, ਨੀਵੀਂ ਨਹੀਂ ਬੀਜੀ, ਉੱਚੀ ਬੀਜਤੀ। ਉਸ ਸਾਲ ਮੀਂਹ ਇੰਨਾ ਪਿਆ ਵੀ ਨੀਵੀਆਂ ਮਰ ਗਈਆਂ, ਲੋਕਾਂ ਲੋਕੀ ਗਰੀਬ ਹੋ ਗਏ ਤੇ ਉਹਨਾਂ ਦੀ ਦੁੱਗਣੀ ਨਿਕਲੀ, ਇੱਕ ਕਰੋੜ ਰੁਪਈਆ ਬਚ ਗਿਆ। ਇਹ ਸਾਖੀ ਵੱਲ ਨਾ ਜਾਇਓ, ਇਹਦਾ ਅਰਥ ਵੇਖਿਓ। ਦੂਜੇ ਸਾਲ ਨੂੰ ਕਹਿੰਦਾ ਬਾਪੂ ਐਤਕੀ ਆਪਾਂ ਕੀ ਕਰਨਾ, ਨੀਵੀਂ ਬੀਜਣੀ, ਉੱਚੀ ਨਹੀਂ ਬੀਜਣੀ। ਉਹਨੇ ਕਿਹਾ ਪੁੱਤ ਤੇਰੀ ਸਕੀਮ ਸਹੀ ਹੈ ਵੀ ਐਤਕੀ ਆਲੂ ਲਾਉਣੇ ਤੇ ਐਤਕੀ ਉਹ ਜਦੋਂ ਜ਼ਿਮੀਂਦਾਰ ਲਾਉਂਦੇ ਉਦੋਂ ਦੋ ਰੁਪਈਏ, ਜਦੋਂ ਆਪਾਂ ਨਹੀਂ ਲਾਈ ਉਹ ਤਾਂ ਮਹਿੰਗੇ ਹੋ ਜਾਂਦੇ। ਉੱਥੇ ਖੇਡ ਕੀ ਵਾਪਰੀ ਵੀ ਉਹਨੇ ਨੀਵੀਂ ਬਚਾਤੀ ਤੇ ਨੀਵੀਂ ਲੋਕਾਂ ਦੇ ਮੀਂਹ ਨਹੀਂ ਪਿਆ, ਸੁੱਕ ਗਈਆਂ, ਉਹਨਾਂ ਦੀ ਦੁੱਗਣੀ ਨਿਕਲੀ, ਰੁਪਈਆ ਦੋ ਕਰੋੜ ਆ ਗਿਆ ਤੁਹਾਡੇ ਕੋਲੇ। ਬੇੜਾ ਕਿੱਦਾਂ ਗਰਕਿਆ ਪੰਜਾਬ ਦਾ, ਮੈਂ ਉਧਰ ਨੂੰ ਜਾ ਰਿਹਾ। ਤੇ ਜਦੋਂ ਸਾਧ ਸੰਗਤ ਜੀ ਦੋ ਕਰੋੜ ਰੁਪਈਆ ਆਇਆ ਤੇ ਸ਼ੈਤਾਨ ਕਹਿੰਦਾ ਪੰਜਾਬ ਸਿੰਘ ਨੂੰ, ਕਹਿੰਦਾ ਬਾਪੂ ਦੋ ਕਰੋੜ ਰੁਪਈਆ ਕੋਲੇ ਪਿਆ ਵਾ ਤੇ ਟੁੱਟਾ ਮੰਜਾ ਡਾਇਆ ਤੂੰ, ਆ ਗੰਦੇ ਜੇ ਦੋ ਕੱਚੇ ਕਮਰੇ ਆ, ਢਾ ਦੇ ਇਹਨਾਂ ਨੂੰ, ਕੋਠੀ ਪਾਈਏ ਕੋਠੀ। ਤੇ ਬਾਪੂ ਕਹਿੰਦਾ ਨਹੀਂ ਨਹੀਂ ਪੁੱਤ, ਮੈਂ ਰੋਜ਼ ਗੁਰਬਾਣੀ ਪੜ੍ਹਦਾ, ਸਹਿਜ ਪਾਠ ਕਰਦਾ, ਉੱਥੇ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ ਕੋਠੇ ਮੰਡਪ ਮਾੜੀਆਂ ਏਤ ਨਾ ਲਾਏ ਮਿੱਟੀ ਭਈ ਤੋਲਵੀਂ, ਇੱਥੇ ਪੁੱਤ ਰਹਿਣਾ ਥੋੜਾ ਕਿਸੇ ਨੇ, ਆਪਾਂ ਕੱਚੇ ਘਰ 'ਚ ਰਹਿਣਾ। ਉਦਾਸੀਨ ਸੰਪਰਾ ਬਾਬਾ ਜੈ ਸਿੰਘ ਬੈਠੇ, ਉਦਾਸੀਨ ਦਾ ਅਰਥ ਹੀ ਇਹ ਸੀ ਦੁਨੀਆ ਤੋਂ ਉਦਾਸ ਹੋ ਗਏ ਉਹ। ਇਹ ਬਾਬਾ ਨੰਦ ਸਿੰਘ ਦਾ ਵੀ ਜ਼ਿਕਰ ਕਿਸੇ ਨੇ ਆਖਿਆ ਸੀ, ਬਾਬਾ ਅਮਰੀਕਾ ਤੋਂ ਬੰਦਾ ਆਇਆ, ਬਾਬਾ ਜੀ ਤੁਹਾਨੂੰ ਕੋਠੀ ਪਾ ਦਈਏ ਵੱਡੀ? ਤੇ ਮਹਾਂਪੁਰਖ ਹੱਸ ਕੇ ਕਹਿੰਦੇ ਕੱਚੀ ਮਿੱਟੀ ਨੂੰ ਕੱਚੀ 'ਚ ਰਹਿਣ ਦੇ, ਕਾਹਤੋਂ ਪੱਕੀ 'ਚ ਫਸਾਉਣਾ, ਰੁੱਲ ਜਾਂਗੇ। ਆਖੋ ਸਤਨਾਮ। ਅਸੀਂ ਨਹੀਂ ਪੱਕੇ ਪਾਉਣੇ, ਕੁੱਲੀ 'ਚ ਹੀ ਰਹਿ। ਪਤਾ ਸੀ ਉਹਨਾਂ ਨੂੰ। ਇਹ ਗੱਲਾਂ ਬੜੀਆਂ ਡੂੰਘੀਆਂ, ਪਰ ਕਈ ਗੁੱਸਾ ਕਰ ਲੈਂਦੇ। ਇੱਕ ਨੇ ਕੀਤਾ ਸੀ ਮੇਰਾ ਸਾਡੇ ਉੱਥੇ, ਕਹਿੰਦਾ ਬਾਬਾ ਜੀ ਕੋਠੀ ਮੈਂ ਪਾਈ, ਤੇਰੇ ਢਿੱਡ ਪੀੜ ਹੁੰਦੀ ਆ। ਉਹ ਪਤਾ ਨਹੀਂ ਕਿਹੜੀ ਬੋਲੀ ਬੋਲਿਆ, ਸੱਚੀ ਪੱਥਰੀ ਹੋ ਗਈ, ਮੁੜ ਕੇ ਮਹੀਨਾ ਕੁ ਪੀੜ ਹੁੰਦੀ ਰਹੀ, ਫਿਰ ਮਾਫੀ ਮੰਗੀ ਤੇ ਫਿਰ ਸਹੀ ਹੋਈ। ਕਈ ਪੱਥਰ ਪਾੜ ਬੰਦੇ ਹੁੰਦੇ ਆ, ਤਾਂ ਬਾਬੇ ਕਬੀਰ ਨੂੰ ਲਿਖਣਾ ਪਿਆ ਸਾਕਤ ਸੰਗ ਨਾ ਕੀਜੀਐ, ਬਚ ਕੇ ਰਿਹਾ ਕਰੋ ਇਹੋ ਜਿਹਿਆਂ ਤੋਂ, ਸਾਰੇ ਤਰ੍ਹਾਂ ਦੀਆਂ ਕੁਆਲਟੀਆਂ ਵਾ। ਕਹਿੰਦਾ ਮੈਂ ਪੈਸੇ ਲਾਏ, ਤੇਰਾ ਕੀ ਤੋਂ ਢਿੱਡ ਦੁਖਦਾ? ਮੈਂ ਕਿਹਾ ਮੇਰਾ ਨਹੀਂ ਦੁਖਦਾ, ਬਾਬੇ ਫਰੀਦ ਦਾ ਦੁਖਦਾ ਵਾ। ਬਾਬੇ ਫਰੀਦ ਨਾਲ ਜਾ ਕੇ ਲੜ, ਮੇਰੇ ਨਾਲ ਕਾਹਤੋਂ ਲੜਦਾ? ਮੈਂ ਤੇ ਕਥਾ ਕਰਨ ਦਿਆਂ ਉਹਨਾਂ ਦੀ ਸ਼ਲੋਕ ਦੀ। ਉਹਨਾਂ ਨੇ ਲਿਖ ਦਿੱਤਾ ਵੀ ਕੋਠੇ ਮੰਡਪ ਮਾੜੀਆਂ ਉਸਾਰੇਂਦੇ ਭੀ ਗਏ, ਕੂੜਾ ਸੌਦਾ ਕਰ ਗਏ ਉਹ ਮੜੀਆਂ ਦੇ ਵਿੱਚ ਜਾ ਕੇ ਸਾਰੇ ਪਏ, ਜਿੱਥੋਂ ਮੂਲ ਮੰਤਰ ਆਰੰਭ ਹੋਇਆ ਸੁਲਤਾਨਪੁਰ ਲੋਧੀ। ਇਹ ਮੜੀਆਂ 'ਚ ਜਪਾਇਆ ਸੀ ਭੈਣੋ। ਤੇ ਬੇਬੇ ਨਾਨਕੀ ਕਹਿੰਦੀ, ਵੀਰਾ ਆਪਾਂ ਕੋਠੀ ਚੱਲੀਏ ਘਰ। ਭਾਈਆ ਜੈ ਰਾਮ ਬਹੁਤ ਉੱਚੇ ਅਹੁਦੇ ਤੇ ਸੀ ਸੁਲਤਾਨਪੁਰ। ਬਾਬਾ ਮੇਰੀ ਕੋਠੀ ਚੱਲ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਇੱਥੇ ਠੀਕ ਆ। ਕਹਿੰਦੀ ਬਾਬਾ ਇਹ ਕੀ ਆ? ਮਹਾਰਾਜ ਕਹਿੰਦੇ ਏਅਰਪੋਰਟ। ਆਖੋ ਏਅਰਪੋਰਟ ਹੈ ਜਿੱਥੋਂ ਦਰਗਾਹ ਨੂੰ ਫਲਾਈਟਾਂ ਚੱਲਦੀਆਂ। ਲਵਾਉਣਾ ਵੀਜ਼ਾ, ਵਾਹਿਗੁਰੂ ਨਾਮ ਚੜੇ। ਇੱਧਰ ਤੇ ਡੀਕਨ ਦਾ, ਪਰ ਇੱਧਰ ਚੜ੍ਹਦੇ ਹੀ ਕੋਈ ਨਹੀਂ। ਦੂਜੇ ਗੁਰਦੁਆਰੇ ਗੁਰਦੁਆਰੇ ਜਹਾਜ਼ ਚੱਲਦਾ, ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੇ ਕਰ ਕਿਰਪਾ। ਇੱਧਰ ਤੇ ਜਹਾਜ਼ ਖੜੋਤੇ, ਸਤਿਗੁਰੂ ਵਾਜਾਂ ਮਾਰਨ ਦੇ, ਇੱਥੇ ਖੜੋ ਕੇ ਆਖੀ ਜਾਂਦੇ ਦੂਜੇ ਜਹਾਜ਼ ਤੇ ਚੜਾ ਦਿਓ। ਬੋਲੋ ਵਾਹਿਗੁਰੂ। ਅਸੀਂ ਵੀ ਕਹਿ ਦਈਦਾ ਬੈਠੇ ਮਹਾਂਪੁਰਖ ਪਿੱਛੇ, ਕਹਿੰਦੇ ਕੋਈ ਨਹੀਂ ਸਮਾਂ ਆਊ ਚੱਲ ਜਾਓਗੇ, ਤਰਲੇ ਥੋੜਾ ਲੈਣੇ। ਆਖੋ ਸਤਨਾਮ। ਜਿੱਦਣ ਪ੍ਰਸ਼ਾਦਾ ਪੱਕਿਆ ਉਦਣ ਚੜ ਜਾਣਾ। ਪਰ ਇੱਕ ਬਚਨ ਕੀਤਾ ਸਾਧੂਆਂ ਨਾਲ, ਰਹਿਣਾ ਨਹੀਂ ਕਿਤੇ। ਦਸ ਦਿਨ ਵੀਹ ਦਿਨ ਜਾਓ ਤੇ ਆਓ, ਇਹ ਧਰਤੀ ਲੱਭਣੀ ਨਹੀਂ। ਮੈਂ ਆਪਣੇ ਵਿਸ਼ੇ ਨੂੰ ਅੱਗੇ ਤੋਰਾਂ। ਮਹਾਰਾਜ ਕਹਿੰਦੇ ਮੜੀਆਂ ਜਿਹੜੀਆਂ ਇਹ ਏਅਰਪੋਰਟ ਆ, ਉੱਥੋਂ ਮੂਲ ਮੰਤਰ ਉਚਾਰਿਆ ਨਾ ਵੀ ਇੱਥੇ ਆ ਕੇ ਬੰਦੇ ਦਾ ਸਾਰਾ ਕੁਝ ਸਵਾਹ। ਇੱਥੇ ਆ ਕੇ ਸਭ ਮੰਤਰੀ ਸੰਤਰੀ ਤੇ ਜੋ ਅੱਲੜ ਪੱਲੜ ਖਤਮ, ਤੇ ਆ ਜਿਹੜਾ ਮੂਲ ਮੰਤਰ ਪੜਿਆ ਬੇਬੇ, ਇਹ ਮਰਨ ਤੋਂ ਬਾਅਦ ਅੱਗੇ ਦਾ ਸੌਦਾ ਹੀ ਅੱਗੇ ਦਾ, ਇਹਨੂੰ ਕੋਈ ਇਕੱਠਾ ਨਹੀਂ ਕਰਦਾ। ਤੇ ਪੰਜਾਬ ਸਿੰਘ ਨੇ ਆਖਿਆ, ਪੁੱਤ ਮੈਂ ਸਹਿਜ ਪਾਠ ਕਰਦਾ ਤੇ ਬਾਣੀ ਨਹੀਂ ਮੰਨਦੀ ਪੱਕੇ ਕਰਨ। ਕਹਿੰਦਾ ਚੰਗਾ ਬਾਪੂ ਮੈਂ ਚੱਲਦਾ। ਤੇ ਦਇਆ ਕੌਰ ਬੋਲ ਪਈ, ਕਹਿੰਦੀ ਕਿਉਂ ਜਾਵੇਂਗਾ ਤੂੰ, ਤੈਨੂੰ ਮੈਂ ਪੁੱਤ ਬਣਾਇਆ ਵਾਂ, ਇੱਥੇ ਕਲੇ ਪਊਗੀ। ਸ਼ੈਤਾਨ ਹੱਸ ਪਿਆ, ਕਹਿੰਦਾ ਲੈ ਵੀ ਸ਼ੁਰੂਆਤ ਹੋ ਗਈ। ਜਿਹੜੇ ਘਰ 'ਚ ਕਦੇ ਸ਼ਬਦ ਨਹੀਂ ਸੀ ਆਇਆ ਅੱਜ ਆ ਗਿਆ। ਤੇ ਦਇਆ ਕੌਰ ਕਹਿੰਦੀ ਫਿਰ ਮੈਂ ਵੀ ਨਾਲ ਜਾਊਂਗੀ। ਪੰਜਾਬ ਸੋ ਮਜਬੂਰ ਹੋ ਗਿਆ, ਮਜਬੂਰ। ਬੇੜਾ ਗਰਕ ਜੇ। ਅੱਜ ਕਈ ਗੁਰਮੁਖ ਪਰਿਵਾਰ ਜਿਹੜੇ ਕਹਿੰਦੇ ਢਾਡੀ ਸਿੰਘ ਆਪਾਂ ਸੱਦੀਏ ਕਥਾ ਪਾਠ ਕਰਾਈਏ, ਤੇ ਜਿਹੜੇ ਦੂਜਲੇ ਬੰਨੇ ਬੈਠੇ ਉਹ ਕਹਿੰਦੇ ਵਿਆਹ ਦੇ ਵਿੱਚ ਪਾਠ ਕੀ ਕਰਨਾ, ਬਾਬਿਆਂ ਦਾ ਕੀ ਕੰਮ ਇੱਥੇ। ਬੋਲੋ ਵਾਹਿਗੁਰੂ। ਫਿਰ ਕਹਿਣਗੇ ਬਾਅਦ ਚ ਕਰਾਵਾਂਗੇ। ਇਹ ਕਹਾਣੀ ਬੜੀ ਪਿਆਰੀ ਬਣਾਈ ਮੈਂ, ਬਣਾਈ ਮਹਾਰਾਜ ਨੇ। ਗੱਡੀ ਚ ਆ ਰਿਹਾ, ਸਕੀਮ ਜੀ ਨਾਲ ਸੁਣਾਉਣਾ ਪੈਂਦਾ ਕਿ ਕਿਤੇ ਪੱਲੇ ਪੈ ਜੇ। ਉੱਥੇ ਪੰਜਾਬ ਮਜਬੂਰ ਹੋ ਗਿਆ, ਕਹਿੰਦਾ ਚੱਲ ਆ ਜਾ ਆ ਜਾ ਕਾਕਾ, ਫਿਰ ਰੱਖ ਲਈਏ ਨੀ। ਲਓ ਜੀ ਕੱਚੇ ਘਰ ਨੂੰ ਢਾਤਾ। ਉਸ ਘਰ 'ਚ ਪੋਥੀਆਂ ਪਈਆਂ ਸੀ, ਉਹ ਪੋਥੀਆਂ ਭੇਜਤੀਆਂ ਗੁਰਦੁਆਰੇ ਵੀ ਜਦੋਂ ਘਰ ਬਣ ਗਿਆ ਤੇ ਵਾਪਸ ਮੁੜ ਕੇ ਚੇਤਾ ਭੁੱਲ ਗਿਆ।
ਜਦੋਂ ਚੇਤਾ ਭੁੱਲ ਗਿਆ, ਕੋਠੀ ਤਿਆਰ ਹੋ ਗਈ ਤੇ ਸ਼ੈਤਾਨ ਪਾਵੇ ਗਿੱਧੇ, ਤੇ ਉਹਨੇ ਫਿਰ ਦੂਜਾ ਚੱਕਰ ਸੁੱਟਿਆ, ਕਹਿੰਦਾ ਬਾਪੂ ਆਪਾਂ ਦੋ ਕਰੋੜ ਘਰ ਤੇ ਲਾਇਆ ਵਾ ਤੇ ਕਿਸੇ ਨੂੰ ਪਤਾ ਤੇ ਹੈਗਾ ਨਹੀਂ, ਆਖੋ ਵਾਹਿਗੁਰੂ, ਤੇ ਆਪਾਂ ਪਾਲਟੀ ਨਾ ਕਰੀਏ। ਮੈਂ ਮੁੱਢ 'ਚ ਗਿਆ ਵਾਂ ਵੀ ਜਿੰਨੇ ਮੁੰਡਿਆਂ ਦੀਆਂ ਅੱਜ ਪੱਗਾਂ ਲੱਥੀਆਂ, ਦਾੜੇ ਕੱਟੇ ਦਾ ਕਾਰਨ ਕੀ ਹੈ, ਮੁੱਢ ਕਿੱਥੋਂ ਸ਼ੁਰੂ ਹੋਇਆ ਵਾ? ਕਹਿੰਦੇ ਬੇੜੀ ਜੇ ਗਰਕ ਹੋ ਜੇ ਨਿਕਲੇ ਡਬੋਈ ਨਾ, ਵਾਹ ਚ ਟੇਢਾ ਰੁੱਖ ਹੋ ਜੇ। ਇਹ ਚੀਜ਼ਾਂ ਦਾ ਬਹੁਤ ਡੂੰਘਾ ਅਸਰ ਹੈ। ਜਦੋਂ ਕੋਠੀ ਬਣ ਗਈ, ਕਹਿੰਦਾ ਬਾਪੂ ਇੱਕ ਪਾਲਟੀ ਰੱਖੀਏ। ਤੇ ਉਹਨੇ ਕਿਹਾ ਪੁੱਤ ਉਹ ਕੀ ਹੁੰਦੀ? ਕਹਿੰਦਾ ਵੀ ਸਾਰੇ ਲੋਕੀ ਘਰੇ ਸੱਦ ਕੇ ਚਾਹ ਪਾਣੀ, ਉਹ ਪੰਜਾਬ ਸੌ ਹੀ। ਉਹ ਕਹਿੰਦਾ ਫਿਰ ਪੁੱਤ ਸਹਿਜ ਪਾਠ ਨਾ ਕਰਾਈਏ, ਪੰਜਾਬ ਸੋਹਣੇ ਉੱਧਰ ਹੀ ਜਾਣਾ ਨਾ, ਜਿਹੜੀ ਉਹਦੀ ਵਿਰਾਸਤ ਸੀ। ਤੇ ਉਹ ਕਹਿੰਦਾ ਬਾਪੂ ਪਾਠ ਤੇ ਰੋਜ਼ ਕਰਦੇ ਰਹਿੰਦੇ ਆ, ਵੀ ਜਦੋਂ ਰਿਸ਼ਤੇਦਾਰ ਭੈਣ ਭਰਾ ਆਉਂਦੇ ਪਾਠ ਕੋਈ ਸੁਣਦਾ ਨਹੀਂ, ਤੇ ਬੇਅਦਬੀ ਹੋਊਗੀ, ਤੇ ਆਪਾਂ ਪਾਠ ਨਹੀਂ, ਆਪਾਂ ਪਾਲਟੀ ਕਰ ਲਈਏ ਇਕੱਲੀ, ਸਮਝ ਰਹੇ ਆ? ਤੇ ਚਲੋ ਜੀ, ਪੰਜਾਬ ਸੋਂ ਮਾੜਾ ਜਿਹਾ ਅੜਿਆ ਵੀ ਨਹੀਂ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਨਹੀਂ ਆਰੰਭ ਕਰਨਾ। ਤੇ ਉਹ ਕਹਿੰਦਾ ਚੰਗਾ ਮੈਂ ਚੱਲਦਾ। ਦਇਆ ਕੌਰ ਫੇਰ ਦਇਆ ਕਰ ਗਈ, ਕਹਿੰਦੀ ਕੋਨੀ ਸਰਦਾਰ ਜੀ ਰੋਜ਼ ਪਾਠ ਹੀ ਕਰੀ ਜਾਂਦੇ, ਥੋੜਾ ਜਿਹਾ ਰੰਗਾ ਰੰਗ ਵੀ ਕਰ ਲਓ। ਏਦਾਂ ਹੀ ਸ਼ੁਰੂ ਹੋਇਆ ਨਾ, ਜਿਵੇਂ ਗਲਤ ਨਾ ਹੋਵਾਂ। ਚਲੋ ਜੀ ਪਾਲਟੀ ਰੱਖ ਲਈ ਤੇ ਪਕੌੜੇ ਪਕੂੜੇ ਨਿਕਲਣ ਲੱਗ ਪਏ, ਜਲੇਬੀਆਂ ਗੁਲਾਬ ਜਾਮਣੂ। ਤੇ ਸ਼ੈਤਾਨ ਕਹਿੰਦਾ ਬਾਪੂ ਜੀ ਮੀਟ ਸ਼ਰਾਬ ਦਾ ਕਿੱਦਾਂ? ਪੰਜਾਬ ਸੋਹਣੇ ਥੱਪੜ ਮਾਰਿਆ, ਕਹਿੰਦਾ ਇਹ ਗੁਰੂ ਨਾਨਕ ਦੇ ਪੁੱਤ ਦਾ ਘਰ ਹੈ। ਜਦੋਂ ਚਪੇੜ ਵੱਜੀ ਨਾ ਸ਼ੈਤਾਨ ਦੇ, ਤੇ ਉਹਨੇ ਆਖਿਆ ਅੱਜ ਬਾਪੂ ਪੰਜਾਬ ਸਿਆਂ ਮੈਨੂੰ ਅਹਿਸਾਸ ਕਰਾਤਾ ਹੀ ਕਿ ਮੈਂ ਤੇਰਾ ਸਕਾ ਪੁੱਤ, ਮੈਂ ਗੋਦੀ ਆ, ਮੈਂ ਨਹੀਂ ਰਹਿਣਾ ਤੇਰੇ ਘਰ। ਤੇ ਦਇਆ ਕੌਰ ਨੂੰ ਫੇਰ ਦਇਆ ਆਈ, ਕਹਿੰਦੀ ਰਹਿਣਾ ਕਿਉਂ ਨਹੀਂ, ਪੰਜਾਬ ਦੀ ਐਸੀ ਤੈਸੀ, ਮੈਂ ਰਹੂੰਗੀ ਤੇਰੇ ਨਾਲ, ਚੱਲ ਤੂੰ ਸ਼ਰਾਬ ਮੀਟ ਦਾ ਪ੍ਰਬੰਧ ਕਰ। ਤੇ ਉਸ ਵੇਲੇ ਕਹਿੰਦੇ ਪੰਜਾਬ ਸੋਂ ਮਜਬੂਰ ਹੋ ਗਿਆ ਤੇ ਪਾਲਟੀ ਸ਼ੁਰੂ ਹੋ ਗਈ। ਤੇ ਦਇਆ ਕੌਰ ਨੇ ਥਾਲੀ 'ਚ ਰੱਖੇ ਗਲਾਸ ਜਦੋਂ ਫੜਾਉਣ ਚੱਲੀ ਤੇ ਸ਼ੈਤਾਨ ਨੇ ਥੱਲੇ ਲੱਤ ਕਰਤੀ ਤੇ ਉਹਨੂੰ ਲੱਗਾ ਠੇਡਾ। ਜਦੋਂ ਥਾਲੀ ਡਿੱਗੀ ਤੇ ਗਲਾਸ ਰਿਸ਼ਤੇਦਾਰਾਂ ਤੇ, ਤੇ ਉਹਨਾਂ ਆਖਿਆ ਪੰਜਾਬ ਸਿਆਂ ਸਾਡੀ ਬੇਇੱਜ਼ਤੀ ਕਰਾਉਣ ਨੂੰ ਸੱਦਿਆ ਈ। ਉਹਨੇ ਫਿਰ ਗੁੱਸੇ 'ਚ ਆ ਕੇ ਤੇ ਜਿਸ ਜਨਾਨੀ ਨੂੰ ਸੱਠ ਸਾਲ ਕਦੇ ਫਿੱਟੇ ਮੂੰਹ ਨਹੀਂ ਸੀ ਕਿਹਾ, ਸੱਠਾਂ ਸਾਲਾਂ ਬਾਅਦ ਪਹਿਲੀ ਵਾਰੀ ਪੰਜਾਬ ਸਿੰਘ ਨੇ ਦਇਆ ਦੇ ਥੱਪੜ ਮਾਰਿਆ।
ਅੱਜ ਪੰਜਾਬ ਚੋਂ ਦਇਆ ਮੁੱਕਦੀ ਜਾ ਰਹੀ ਜੇ। ਇਹ ਦਇਆ ਦਾ ਮੁੱਢ ਸੀ ਇਹ ਧਰਤੀ। ਜਦੋਂ ਥੱਪੜ ਮਾਰਿਆ ਨਾ, ਦਇਆ ਡਿੱਗ ਪਈ ਥੱਲੇ ਤੇ ਉੱਠ ਕੇ ਕਹਿੰਦੀ, ਵਾਹ ਪੰਜਾਬ ਸਿਆਂ, ਆਹ ਚੀਜ਼ ਰਹਿ ਗਈ ਸੀ। ਇੰਨੇ ਸਾਲ ਹੋ ਗਏ ਤੇਰੇ ਨਾਲ ਕੱਢੇ, ਆਪਣੇ ਕੋਈ ਬੱਚਾ ਨਹੀਂ, ਪਰ ਤੂੰ ਕਦੇ ਮੈਨੂੰ ਫਿੱਟੇ ਮੂੰਹ ਨਹੀਂ ਸੀ ਆਖਿਆ ਤੇ ਮੈਂ ਤੈਨੂੰ ਨਹੀਂ। ਅੱਜ ਸਾਰੀ ਦੁਨੀਆ ਦੇ ਵੇਂਹਦਿਆਂ ਥੱਪੜ ਮਾਰਿਆ ਈ, ਤੇਰਾ ਮੇਰਾ ਰਿਸ਼ਤਾ ਖਤਮ। ਦਇਆ ਨਿਕਲ ਗਈ, ਪੰਜਾਬ ਇਕੱਲਾ ਰਹਿ ਗਿਆ। ਹੁਣ ਕੱਲੇ ਪੰਜਾਬ ਦੇ ਕੋਲ ਕੌਣ ਖੜੋਤਾ ਵਾ? ਸ਼ੈਤਾਨ। ਪੰਜਾਬ ਇਸ ਵੇਲੇ ਲੱਤਾਂ ਭਾਰ ਨਹੀਂ ਝੱਲਦੀਆਂ। ਪੰਜਾਬ ਸਿੰਘ ਨੇ ਵੀ ਪੈਗ ਲਾਏ ਦੋ ਤਿੰਨ ਤੇ ਘਰ ਦੀ ਦਇਆ ਕੌਰ ਛੱਡ ਕੇ ਚਲੇ ਗਈ ਐ, ਤੇ ਹੁਣ ਉਹ ਵੀ ਅੱਧਾ ਸ਼ਰਾਬੀ ਹੋਇਆ ਪੰਜਾਬ। ਮੈਂ ਨਕਸ਼ਾ ਖਿੱਚਿਆ ਆਪਣੇ ਤਰੀਕੇ ਨਾਲ, ਜੇ ਚੰਗਾ ਲੱਗਾ ਤੇ ਸੰਭਾਲ ਲਿਓ। ਇਹ ਨਕਸ਼ਾ ਬੜਾ ਮਹਿੰਗਾ ਸੀ। ਤੇ ਲਾਗੇ ਖੜੋਤਾ ਸ਼ੈਤਾਨ, ਉਹ ਵੱਡੇ ਨੂੰ ਤਾੜੀ ਮਾਰ ਕੇ ਕਹਿੰਦਾ, ਆਪਣਾ ਕੰਮ ਹੋ ਗਿਆ ਈ, ਆਪਾਂ ਅੱਜ ਜਿੱਤ ਪ੍ਰਾਪਤ ਕੀਤੀ ਆ, ਕਿਉਂਕਿ ਪੰਜਾਬ ਦੇ ਵਿੱਚ ਦਇਆ ਤੇ ਬਾਣੀ ਬਾਣਾ ਖੁਸ਼ੀਆਂ ਸੀ, ਅੱਜ ਮੈਂ ਕਲੇਸ਼ ਪਾਤਾ ਈ, ਉੱਜੜ ਗਿਆ ਈ ਪੰਜਾਬ। ਤੇ ਜਦੋਂ ਪੰਜਾਬ ਉੱਜੜਿਆ ਸੀ ਖੜੋਤਾ, ਸਾਰੇ ਰਿਸ਼ਤੇਦਾਰ ਚਲੇ ਗਏ ਖਾ ਪੀ ਕੇ, ਟੁੱਟੀਆਂ ਕੁਰਸੀਆਂ ਪਈਆਂ, ਤੇ ਉਹਨੂੰ ਕਹਿੰਦਾ, ਪੁੱਤ ਤੇਰੇ ਆਖੇ ਲੱਗ ਕੇ ਸਾਰਾ ਕੁਝ ਕੀਤਾ, ਏਦਾਂ ਕਰ ਮੇਰੀ ਬਾਂਹ ਫੜ ਕੇ ਕਮਰੇ ਤੱਕ ਛੱਡ ਆ। ਸ਼ੈਤਾਨ ਨੇ ਬਾਂਹ ਫੜੀ, ਜਾਣ ਬੁੱਝ ਕੇ ਜਿੱਥੇ ਗੰਦੀ ਨਾਲੀ ਸੀ ਨਾ ਉਧਰ ਨੂੰ ਲੈ ਗਿਆ ਤੇ ਲੱਤ 'ਚ ਲੱਤ ਫਸਾਈ ਤੇ ਪੰਜਾਬ ਸਿਉਂ ਨੂੰ ਮੂੰਹ ਪਰਨੇ ਸੁੱਟਿਆ। ਜਦੋਂ ਪੰਜਾਬ ਸਿਉਂ ਡਿੱਗਾ ਤੇ ਉਹਦੀ ਪੱਗ ਲੈ ਕੇ ਨਾਲੀ 'ਚ ਗਈ। ਤੇ ਉਹ ਕਹਿੰਦਾ, ਪੁੱਤ ਚੁੱਕ ਮੈਨੂੰ। ਕਹਿੰਦਾ, ਜੇ ਚੁੱਕਣਾ ਹੀ ਸੀ ਤੇ ਫਿਰ ਸੁੱਟਿਆ ਕਿਉਂ? ਆਖੋ ਸਤਨਾਮ। ਕਹਿੰਦਾ, ਮੈਂ ਸ਼ੈਤਾਨ ਸੀ, ਪੁੱਤ ਨਹੀਂ ਸੀ। ਮੈਨੂੰ ਵੱਡੇ ਸ਼ੈਤਾਨ ਨੇ ਆਖਿਆ ਸੀ ਵੀ ਪੂਰੇ ਵਰਲਡ ਦੇ ਵਿੱਚ ਸਭ ਤੋਂ ਸੁਨੱਖੀ ਜਗ੍ਹਾ ਪੰਜਾਬ ਹੈ। ਇਹ ਸਾਰਿਆਂ ਦੀਆਂ ਅੱਖਾਂ ਅੱਗੇ ਚੁੱਭਦਾ ਸੀ। ਕਿੰਨੇ ਧਰਮ ਨੇ, ਕਿੰਨੇ ਦੁਨੀਆ ਤੇ ਲੋਕ ਵਸਦੇ ਨੇ, ਸਭ ਤੋਂ ਜ਼ਿਆਦੀ ਕਿਸੇ ਨੂੰ ਤੰਗੀ ਆ ਤੇ ਆ ਪੱਗਾਂ ਵਾਲਿਆਂ ਤੋਂ। ਇਸ ਕਰਕੇ ਗੁਰੂ ਗੋਬਿੰਦ ਸਿੰਘ ਸਾਡਾ ਪਿਓ ਸੀ, ਬਾਈ ਧਾਰ ਦੇ ਬਾਈ ਰਾਜੇ ਹੀ। ਔਰੰਗਜ਼ੇਬ ਦੇ ਕੋਲ ਦਿੱਲੀ ਸੀ ਤੇ ਸਤਿਗੁਰੂ ਨੇ ਤੇ ਕਿਸੇ ਨੂੰ ਕਿਹਾ ਹੀ ਨਹੀਂ ਸੀ ਕੁਝ। ਉਹ ਤਾਂ ਛੋਟਾ ਜਿਹਾ ਟੁਕੜਾ ਆਨੰਦਪੁਰ ਦਾ ਲੈ ਕੇ ਤੇ ਉੱਥੇ ਖਾਲਸਾ ਤਿਆਰ ਹੋਇਆ, ਪੰਜ ਬਾਣੀਆਂ ਪੰਜ ਕਕਾਰ ਮਿਲੇ ਤੇ ਸੱਚੇ ਪਾਤਸ਼ਾਹ ਦੀ ਮੌਜ ਵਿੱਚ ਸੀ। ਉੱਥੋਂ ਫਿਰ ਚੁਗਲੀ ਹੋਈ, ਕਹਿੰਦੇ ਇੱਕ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਦਾ ਸਾਰੀ ਸ੍ਰਿਸ਼ਟੀ ਤੇ ਰਾਜ ਹੋ ਜਾਣਾ। ਇਹ ਕਹਾਣੀ ਬੜੀ ਦਿਲਚਸਪ ਸੀ, ਜੇ ਮੰਨ ਸਕਦੇ ਤੇ ਭਰਾਓ ਮਿੰਨਤ ਵਾਲੀ ਗੱਲ ਹੈ, ਆਪਣੇ ਵਿਆਹ ਸੁਧਾਰ ਲਓ, ਪੰਜਾਬ ਸੁਧਰ ਜੂ। ਇਹ ਜਿੰਨੇ ਮੁੰਡੇ ਸਾਡੇ ਮੇਰੇ ਸਾਹਮਣੇ ਪੰਜ ਛੇ ਕੀਰਤਨ ਕਰਦੇ ਬੱਚੇ ਸੀ, ਜਿਨ੍ਹਾਂ ਨੇ ਅੱਜ ਆਪਣੇ ਕੇਸ ਕਟਾਤੇ, ਗਾਤਰੇ ਕਿੱਲੀ ਤੇ ਟੰਗ ਤੇ, ਕਿਹਨੂੰ ਸੁਣਾਵਾਂਗੇ? ਇਹ ਅਸਰ ਬੜਾ ਮਾੜਾ ਪੈ ਗਿਆ। ਸੋ ਮੈਂ ਬਚਨ ਕੀਤਾ ਉਸ ਮਹਾਂਪੁਰਖ ਦਾ, ਜਿਹਦਾ ਤੁਸੀਂ ਕਥਾ ਸੁਣੀ ਸਾਰਿਆਂ ਨੇ ਬਹਿ ਕੇ। ਸਰੋਤਾ ਵੀ ਬੜੀ ਕਿਰਪਾ ਵਾਲਾ ਹੁੰਦਾ, ਤੁਹਾਡੇ ਧੰਨਵਾਦ ਸਭ ਦੇ। ਮਹਾਂਪੁਰਖਾਂ ਨੂੰ ਪਿਆਰ ਕਰਦੇ ਜੇ ਕੋਈ ਜਨ ਹਰ ਸਿਉ ਦੇਵੈ।